ਇਹ ਪੈਕਿੰਗ ਦਾ ਸਮਾਨ ਤੁਸੀਂ ਦੇਖ ਰਹੇ ਹੋ, ਇਹ ਗਊ ਮਾਸ ਨੂੰ ਪੈਕ ਕਰਨ ਵਾਸਤੇ ਡੱਬੇ ਬਣਾਏ ਜਾ ਰਹੇ ਸੀ। ਇਹ ਪਲੇਟਫਾਰਮ ਬਣੇ ਹੋਏ ਆ ਜਿੱਥੇ ਗਊਆਂ ਨੂੰ ਕੱਟ ਕੇ ਇਸ ਫਰੀਜ਼ਰ ਦੇ ਅੰਦਰ ਇਸ ਫਰੀਜ਼ਰ ਦੇ ਅੰਦਰ ਲਾਇਆ ਜਾਂਦਾ ਸੀ। ਆ ਤੁਹਾਡੇ ਸਾਹਮਣੇ ਹੈ, ਅੰਦਰ ਆ ਪੈਕਿੰਗ ਵਾਲੇ ਡੱਬੇ ਆ ਭਰਿਆ ਹੋਇਆ ਸਾਰਾ ਸਮਾਨ ਇਹ ਤੁਹਾਡੇ ਸਾਹਮਣੇ ਹੈ।
ਫੈਕਟਰੀ ਦੀ ਆੜ ਦੇ ਵਿੱਚ ਚੱਲ ਰਿਹਾ ਸੀ ਬੁੱਚੜਖਾਨਾ, ਜਿੱਥੇ ਕਈ ਗਊਆਂ ਨੂੰ ਵੱਢਿਆ ਜਾਂਦਾ ਸੀ ਤਾਂ ਉਸ ਤੋਂ ਬਾਅਦ ਗਊ ਮਾਸ ਦੀ ਤਸਕਰੀ ਕੀਤੀ ਜਾਂਦੀ ਸੀ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਫੈਕਟਰੀ ਦੇ ਅੰਦਰ ਗਊਆਂ ਨੂੰ ਵੱਢਿਆ ਜਾਂਦਾ ਸੀ ਔਰ ਇਹਨਾਂ ਦੇ ਮਾਸ ਦੀ ਤਸਕਰੀ ਕੀਤੀ ਜਾਂਦੀ ਸੀ। ਤਾਂ ਸ਼ਿਵ ਸੈਨਾ ਆਗੂਆਂ ਦੇ ਵੱਲੋਂ ਮੌਕੇ ਦੇ ਉੱਤੇ ਛਾਪਾ ਮਾਰਿਆ ਗਿਆ ਔਰ ਜਦ ਫੈਕਟਰੀ ਦਾ ਤਾਲਾ ਤੋੜ ਕੇ ਅੰਦਰ ਵੇਖਿਆ ਗਿਆ ਤਾਂ ਕੁਇੰਟਲਾਂ ਦੇ ਹਿਸਾਬ ਦੇ ਨਾਲ ਅੰਦਰੋਂ ਗਊ ਮਾਸ ਸੀ ਉਹ ਬਰਾਮਦ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਮੌਕੇ ਦੇ ਉੱਤੇ ਫੈਕਟਰੀ ਦੇ ਅੰਦਰ ਡੱਬਿਆਂ ਦੇ ਵਿੱਚ ਇਹਨਾਂ ਦੀ ਪੈਕਿੰਗ ਕੀਤੀ ਹੋਈ ਸੀ ਔਰ ਇਹਨਾਂ ਦੀ ਪੈਕਿੰਗ ਕਰਕੇ ਬਾਅਦ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਵੇਚਿਆ ਜਾਂਦਾ ਸੀ। ਤਾਂ ਹੁਣ ਜਦ ਫੈਕਟਰੀ ਦੇ ਉੱਤੇ ਛਾਪਾ ਮਾਰਿਆ ਗਿਆ ਤਾਂ ਉੱਥੇ ਕੁਇੰਟਲਾਂ ਦੇ ਹਿਸਾਬ ਦੇ ਨਾਲ ਗਊ ਮਾਸ ਜੋ ਬਰਾਮਦ ਕੀਤਾ ਗਿਆ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਪੰਜ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਤਾਂ ਉੱਥੇ ਹੀ ਹਿੰਦੂ ਸੈਨਾ ਦੇ ਵੱਲੋਂ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਪੁਲਿਸ ਦੀ ਨੱਕ ਦੇ ਥੱਲੇ ਕੰਮ ਚੱਲ ਰਿਹਾ ਸੀ, ਪਰ ਪੁਲਿਸ ਨੂੰ ਇਸ ਦੀ ਭਣਕ ਤੱਕ ਨਹੀਂ ਲੱਗੀ। ਆਖਿਰ ਇਸ ਫੈਕਟਰੀ ਦੇ ਵਿੱਚ ਗਾਈਆਂ ਕਿੱਥੋਂ ਆਉਂਦੀਆਂ ਸੀ? ਉਹ ਸੜਕਾਂ ਤੇ ਰਾਹੀਂ ਆਉਂਦੀਆਂ ਸੀ ਔਰ ਸੜਕਾਂ ਦੇ ਉੱਤੇ ਥਾਂ ਥਾਂ ਦੇ ਉੱਤੇ ਪੁਲਿਸ ਦੇ ਵੱਲੋਂ ਨਾਕੇ ਲਗਾਏ ਹੁੰਦੇ ਸੀ, ਤਾਂ ਕਿਸੇ ਨਾਕੇ ਦੇ ਉੱਤੇ ਪੁਲਿਸ ਦੇ ਵੱਲੋਂ ਚੈਕਿੰਗ ਕਿਉਂ ਨਹੀਂ ਕੀਤੀ ਗਈ? ਤਾਂ ਮੌਕੇ ਦੇ ਜੋ ਹਾਲਾਤ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ। ਫੈਕਟਰੀ ਦੇ ਵਿੱਚ ਜਿਸ ਥਾਂ ਦੇ ਉੱਤੇ ਗਊਆਂ ਨੂੰ ਵੱਢਿਆ ਜਾਂਦਾ ਸੀ ਤਾਂ ਉਹਨਾਂ ਦੀ ਹੱਤਿਆ ਕੀਤੀ ਜਾਂਦੀ ਸੀ ਔਰ ਉਸ ਤੋਂ ਬਾਅਦ ਉਹਨਾਂ ਦਾ ਮਾਂਸ ਕੱਢ ਕੇ ਡੱਬਿਆਂ ਦੇ ਵਿੱਚ ਪੈਕਿੰਗ ਕੀਤੀ ਜਾਂਦੀ ਸੀ ਔਰ ਪੈਕਿੰਗ ਕਰਕੇ ਬਾਜ਼ਾਰਾਂ ਦੇ ਵਿੱਚ ਇਸੇ ਫੈਕਟਰੀ ਦੇ ਰਾਹੀਂ ਵੇਚਿਆ ਜਾਂਦਾ ਸੀ। ਤਾਂ ਦੱਸ ਦਈਏ ਕਿ ਗਊ ਮਾਂਸ ਦੀ ਤਸਕਰੀ ਕਰਨ ਵਾਲਿਆਂ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਫੈਕਟਰੀ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ, ਜਿੱਥੇ ਕੁਇੰਟਲਾਂ ਦੇ ਹਿਸਾਬ ਦੇ ਨਾਲ ਗਊ ਮਾਂਸ ਜੋ ਬਰਾਮਦ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਪਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਫੈਕਟਰੀ ਹੀ ਲਗਾ ਰੱਖੀ ਸੀ, ਜਿੱਥੇ ਰੋਜ਼ ਵੱਡੀ ਗਿਣਤੀ ਦੇ ਵਿੱਚ ਗਊਆਂ ਨੂੰ ਵੱਢਿਆ ਜਾਂਦਾ ਸੀ, ਉਹਨਾਂ ਦੀ ਹੱਤਿਆ ਕੀਤੀ ਜਾਂਦੀ ਸੀ। ਫਿਲਹਾਲ ਪੁਲਿਸ ਦੇ ਵੱਲੋਂ ਛਾਪੇਮਾਰੀ ਕਰਕੇ ਫੈਕਟਰੀ ਦੇ ਅੰਦਰੋਂ ਸਾਰਾ ਸਮਾਨ ਜੋ ਸੀ ਉਹ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜਿਸ ਤਰ੍ਹਾਂ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਲਗਾਤਾਰ ਬੁੱਚੜਖਾਨੇ ਜਾਂ ਗਊਆਂ ਵੱਢੀਆਂ ਹੋਈਆਂ ਨਹਿਰਾਂ ਦੇ ਕੰਢੇ ਫੜ ਰਹੇ ਆ ਪੰਜਾਬ 'ਚ। ਪੰਜਾਬ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗ ਰਹੀ ਹੈ ਔਰ ਦਿਨ ਪ੍ਰਤੀ ਦਿਨ, ਕਿਉਂਕਿ ਯੋਗੀ ਮਹਾਰਾਜ ਨੇ ਉਧਰ ਯੂਪੀ ਚੋਂ ਜਿੱਦਾਂ ਬੁੱਚੜ ਨਠਾਏ ਨੇ, ਉਹ ਸਾਰੇ ਆ ਕੇ ਪੰਜਾਬ 'ਚ ਆਪਣਾ ਕੰਮ ਸ਼ੁਰੂ ਕਰਤਾ ਉਹਨਾਂ ਨੇ, ਕਿਉਂਕਿ ਉਧਰ ਉਹਨਾਂ ਨੂੰ ਕੰਮ ਨਹੀਂ ਹੈ ਤੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਕੁਝ ਰੋਹਿੰਗੀਏ ਅਸੀਂ ਫੜੇ ਸੀ ਜਿਹੜੇ ਇਹ ਕੰਮ ਕਰਦੇ ਸੀ, ਲੇਕਿਨ ਸਰਕਾਰ ਦਾ ਕੋਈ ਧਿਆਨ ਨਹੀਂ ਹੈ ਇਸ ਪਾਸੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਨਹੀਂ, ਚੇਤਾਵਨੀ ਦੇਣਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਅਸੀਂ ਗਊ ਰਕਸ਼ਕ ਉਹ ਸਾਰੇ ਗਊ ਭਗਤ ਵਿਧਾਨ ਸਭਾ ਦਾ ਘਿਰਾਵ ਕਰਾਂਗੇ ਆਉਣੇ ਵਾਲੇ ਟਾਈਮ 'ਚ। ਜੈ ਗਊ ਮਾਤਾ।
ਅਸੀਂ ਅੰਮ੍ਰਿਤਸਰ ਚਾਟੀਵਿੰਡ ਥਾਣਾ ਪਹੁੰਚੇ ਹਾਂ। ਸਾਨੂੰ ਸਤੀਸ਼ ਜੀ ਦਾ ਫੋਨ ਆਇਆ ਸੀ। ਇਹ ਸਤੀਸ਼ ਜੀ ਰਾਸ਼ਟਰੀ ਪ੍ਰਧਾਨ ਨੇ ਗਊ ਰਕਸ਼ਾ ਦਲ ਦੇ, ਪਿਛਲੇ ਲੰਬੇ ਸਮੇਂ ਤੋਂ ਗਊ ਦੀ ਰੱਖਿਆ ਲਈ ਕੰਮ ਕਰ ਰਹੇ ਨੇ। ਕਈ ਕੇਸ ਇਹਨਾਂ ਨੇ, ਕਈ ਪਰਚੇ ਦਰਜ ਕਰਾਏ। ਜਿਹੜੇ ਸਲਾਈਡਿੰਗ ਕਰਦੇ, ਗਊ ਹੱਤਿਆ ਕਰਦੇ ਆ, ਉਹਨਾਂ ਦੇ ਕਈ ਕਾਰਖਾਨੇ ਫੜੇ। ਗੱਲ ਮੁੱਦੇ ਦੀ ਹੈਗੀ ਆ, ਦੇਖੋ ਹੱਤਿਆ ਤੇ ਹੱਤਿਆ ਹੀ ਆ। ਤੁਸੀਂ ਆਮ ਵੇਖਦੇ ਹੋਵੋਗੇ ਕਿ ਗਲੀ ਦੇ ਵਿੱਚ ਕਿਸੇ ਕੁੱਤੇ ਨੂੰ ਵੀ ਸੋਟੀ ਮਾਰ ਦਿੰਦੇ, ਉਹਦੇ ਤੇ ਪਰਚਾ ਦਰਜ ਕਰ ਦਿੰਦੇ ਆ।
ਤੇ ਗਊ ਦੀ ਹੱਤਿਆ, ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਇਹਦਾ ਕਿਉਂ ਨਹੀਂ ਦਰਜ ਕਰਦੇ? ਇਹ ਜਿਹੜੀਆਂ ਰਾਜਨੀਤੀ ਸਰਕਾਰਾਂ, ਸਰਕਾਰ ਕਿਸੇ ਦੀ ਵੀ ਹੋਵੇ, ਇਹ ਸਾਡੇ ਹਿੰਦੂਆਂ ਨਾਲ, ਸਾਡੇ ਧਰਮ ਨਾਲ, ਸਾਡੇ ਸਨਾਤਨ ਨਾਲ ਕਰਦੇ ਖਿਲਵਾੜ। ਗੱਲ ਕਰੀਏ ਬੜੀ ਦੂਰ ਜਾਂਦੀ ਹੈ ਸਰਕਾਰਾਂ ਦੀ। ਸਰਕਾਰਾਂ ਚਾਹਣ ਤੇ ਪਰਿੰਦਾ ਪਰ ਨਹੀਂ ਮਾਰ ਸਕਦਾ। ਤੇ ਉੱਥੇ ਫੈਕਟਰੀ ਦੇ ਵਿੱਚ ਗਊ ਮਾਸ ਫੜਿਆ ਗਿਆ ਇੱਕ ਸੌ ਪੈਂਹਠ ਡੱਬੇ, ਉਹ ਕੁਝ ਦੱਸੋ ਮੈਨੂੰ ਰਾਤੋਂ ਰਾਤ ਬਣ ਗਏ?
ਪੰਜ ਕੁਇੰਟਲ ਖੁੱਲ੍ਹਾ।
ਆਫਟਰ ਆਲ ਗਊ ਮਾਤਾ ਕਿਤੋਂ ਨਾ ਕਿਤੋਂ ਤੇ ਲਿਆਂਦੀ ਉਹਨਾਂ ਨੇ। ਗਊ ਮਾਤਾ ਆਪੇ ਚੱਲ ਕੇ ਤੇ ਆਈ ਨਹੀਂ, ਰਾਤ ਨੂੰ ਤੇ ਆਈ ਨਹੀਂ। ਟਰੱਕ ਆਏ ਹੋਣਗੇ, ਉਤਰੇ ਹੋਣਗੇ, ਉੱਥੇ ਕਟਿੰਗ ਵੀ ਹੋਈ ਹੋਏਗੀ, ਉਹਦਾ ਬਲੱਡ ਵੀ ਕਿਤੇ ਗਿਆ ਹੋਏਗਾ, ਕਿਆ ਪਤਾ ਹੀ ਨਹੀਂ ਲੱਗਾ? ਇਹ ਤੇ ਫਿਰ ਨੈਗਲੀਜੈਂਸੀ ਫਿਰ ਕਵਾਂਗੇ, ਫਿਰ ਪੁਲਿਸ ਦੀ ਨੈਗਲੀਜੈਂਸੀ ਹੈ। ਜੇ ਪੁਲਿਸ ਨੂੰ ਪਤਾ ਹੀ ਨਹੀਂ ਲੱਗਾ ਕਿ ਸਲੈਡਿੰਗ ਹਾਊਸ ਚੱਲਣ ਡਿਆ, ਗਊਆਂ ਦੇ ਵੱਧ ਹੋਣ ਡਿਆ, ਤੇ ਫਿਰ ਯੁੱਧ ਨਸ਼ੇ ਵਿਰੁੱਧ, ਫਿਰ ਨਸ਼ੇ ਵਿਰੁੱਧ ਜਿਹੜਾ ਯੁੱਧ ਚੱਲਣ ਡਿਆ, ਫਿਰ ਯੁੱਧ ਕਾਹਦਾ ਜੀ? ਫਿਰ ਨਸ਼ਾ ਕਿੱਥੋਂ ਰੁਕ ਜੂਗਾ? ਜੇ ਗਊ ਸਰੇਆਮ ਟਰੱਕਾਂ 'ਚ ਦੇਖੋ, ਗਾਈਆਂ ਜਿਹੜੀਆਂ ਹੈਗੀਆਂ ਉਹ ਕੋਈ ਉਪਜ ਤੇ ਹੈਗੀ ਨਹੀਂ ਕਿ ਧਰਤੀ ਤੋਂ ਗਈਆਂ। ਆਫਟਰ ਆਲ ਕਿਸੇ ਨਾ ਕਿਸੇ ਜਗ੍ਹਾ ਤੋਂ ਤੇ ਲਿਆਂਦੀਆਂ ਗਈਆਂ ਤੇ ਲਿਆ ਕੇ ਇੱਥੇ ਕੱਟੀਆਂ ਗਈਆਂ ਤੇ ਨਾਕਿਆਂ ਤੋਂ ਆਈਆਂ, ਤੇ ਨਾਕਿਆਂ ਤੋਂ ਨਾਕਿਆਂ ਤੋਂ ਗਾਈਆਂ ਨਿਕਲੀਆਂ ਕਿਵੇਂ? ਇਹ ਫੜਨਾ ਗਊ ਰਕਸ਼ਾ ਦਲ ਵਾਲਿਆਂ ਦਾ ਕੰਮ ਹੈ। ਇਹ ਵਿਚਾਰੇ ਦਿਨ ਰਾਤ ਭੱਜੇ ਫਿਰਦੇ ਆ, ਆਪਣੇ ਕੋਲੋਂ ਤੇਲ ਫੂਕਦੇ ਆ, ਆਪਣੀਆਂ ਜਾਨਾਂ ਜੋਖਮ ਮੰਨਦੇ ਆ।
ਉਹੀ ਨਾ ਪ੍ਰਧਾਨ ਜੀ, ਪ੍ਰਸ਼ਾਸਨ ਦਾ ਕੰਮ ਆਪ ਕਰ ਰਹੇ।
ਇਹ ਕੰਮ ਤੇ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਤਨਖਾਹ ਦੇਣ ਡਿਆ। ਜਾਂ ਤਾਂ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਗਊ ਰਕਸ਼ਾ ਦਲ ਵਾਲਿਆਂ ਨੂੰ ਰਜਿਸਟਰ ਕਰਨ, ਇਹਨਾਂ ਨੂੰ ਸੈਲਰੀ ਦੇਣ, ਪੋਸਟ ਬਣਾਉਣ ਕੋਈ ਗਊ ਰਕਸ਼ਾ ਦਲ ਦੀ, ਸਰਕਾਰ ਬਣਾਵੇ ਪੋਸਟ, ਇਹਨਾਂ ਦੀ ਸੈਲਰੀ ਲਾਣ, ਇਹਨਾਂ ਨੂੰ ਤੇਲ ਦੇਣ।
ਪ੍ਰਧਾਨ ਜੀ, ਅਹ, ਪੂਰੀ
ਉਹ ਭਾਜੀ ਮਿਲਣ ਹੁਣੇ ਤਾਂ ਤੁਹਾਨੂੰ ਭਗਤ ਜੀ ਨੇ ਦੱਸਿਆ ਕਿ ਸੀਐਮ ਸਾਹਿਬ ਨੂੰ ਮਿਲ ਕੇ ਆਏ ਆ। ਬੇਅਦਬੀ ਦਾ ਕਾਨੂੰਨ ਬਣਨ ਡਿਆ, ਉਹ ਬੇਅਦਬੀ ਦਾ ਕਾਨੂੰਨ ਤੇ ਬੇ- ਇਹ ਬੇਅਦਬੀ ਨਹੀਂ ਆ, ਇਹਨੂੰ ਵੀ ਬੇਅਦਬੀ ਦੇ ਵਿੱਚ ਪਾਉਣਾ। ਗਊ ਮਾਤਾ ਦੇਖੋ, ਗਊ ਮਾਤਾ ਨੂੰ ਅਸੀਂ ਪਵਿੱਤਰ ਮੰਨਦੇ ਆ। ਸਨਾਤਨ ਧਰਮ ਵਿੱਚ ਗਊ ਮਾਤਾ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ। ਫਿਰ ਸਾਡੀ ਮਾਤਾ ਦਾ ਵੱਧ ਹੋਇਆ ਨਾ, ਤੇ ਫਿਰ ਮਾਂ ਦਾ ਕਤਲ ਤਾਂ ਤਿੰਨ ਸੌ ਦੋ ਦਾ ਪਰਚਾ ਨਹੀਂ ਬਣਦਾ, ਇਹ ਨੋਰਮਲੀ ਪਰਚਾ ਦੇ ਦਿੰਦੇ ਆ। ਜੇ ਅੱਜ ਇਹ ਗਊ ਵੱਧ ਤੇ ਤਿੰਨ ਸੌ ਦੋ ਦਾ ਪਰਚਾ ਦੇਣਾ ਸ਼ੁਰੂ ਕਰ ਦੇਣ, ਮੈਂ ਕਹਿੰਦਾ ਕੋਈ ਗਊ ਵੱਢਣਾ ਤੇ ਦੂਰ, ਗਊ ਨੂੰ ਸੂਈ ਵੀ ਨਹੀਂ ਲਾਏਗਾ ਕੋਈ।
ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ?
ਕਾਰਵਾਈ ਪੁਲਿਸ ਨੇ ਉਹੀ ਖਾਨਾ ਪੂਰਤੀ। ਪਹਿਲੀ ਗੱਲ ਤੇ ਇਹ ਮੈਂ ਪੁੱਛਣਾ ਚਾਹੁੰਦਾ, ਦੇਖੋ ਬਿਹਾਰ ਤੋਂ, ਯੂਪੀ ਤੋਂ ਆ ਕੇ ਲੋਕ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਲੈਡਿੰਗ ਹਾਊਸ ਚਲਾ ਰਹੇ ਨੇ। ਇਹ ਗਊ ਮਾਸ ਜਿਹੜਾ ਹੈਗਾ ਇਹ ਕਿੱਥੇ ਜਾ ਰਿਹਾ? ਇਹਦਾ ਮਤਲਬ ਫਿਰ ਪੰਜਾਬ ਦੇ ਸਾਡੇ ਲੋਕਾਂ ਨੂੰ ਪਰੋਸਿਆ ਜਾ ਰਿਹਾ, ਸਾਡਾ ਧਰਮ ਭ੍ਰਿਸ਼ਟ ਕੀਤਾ ਜਾ ਰਿਹਾ ਨਾ। ਜਿਹੜੇ ਸਨਾਤਨੀ ਭਰਾ ਹੋਣਗੇ ਮੇਰੇ, ਮੈਂ ਤਾਂ ਖਾਂਦਾ ਨਹੀਂ, ਜਿਹੜੇ ਸਨਾਤਨੀ ਭਰਾ ਹੋਣਗੇ ਖਾਂਦੇ ਆ ਚਿਕਨ ਵਗੈਰਾ, ਦੂਜਾ ਤੀਜਾ ਮਟਨ ਵਗੈਰਾ ਖਾਂਦੇ, ਇਹਦਾ ਮਤਲਬ ਫਿਰ ਗਊ ਮਾਸ ਉਹਨਾਂ ਨੂੰ ਵੀ ਪਰੋਸਿਆ ਜਾ ਰਿਹਾ ਨਾ, ਫਿਰ ਸਾਡਾ ਧਰਮ ਭ੍ਰਿਸ਼ਟ ਕਰਤਾ ਜਾਂਦਾ। ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਾ। ਫਿਰ ਜਿੰਨੇ ਵੀ ਸਲਾਈਡਿੰਗ ਹਾਊਸ ਫੜੇ ਜਾਂਦੇ ਆ, ਸਾਰੇ ਬਗਨ ਮੁਸਲਮਾਨ, ਹਰ ਕਾਰਖਾਨੇ ਦਾ ਮਾਲਕ ਮੁਸਲਮਾਨ। ਫਿਰ ਇਹ ਇਹ ਤੇ ਫਿਰ ਸੋਚੀ, ਮੈਂ ਤੇ ਸਮਝਣਾ ਪਹਿਲਾਂ ਕਿਉਂ ਨਹੀਂ ਪੰਜਾਬ ਦੇ ਵਿੱਚ ਇੰਨੇ ਸਲਾਈਡਿੰਗ ਹਾਊਸ ਫੜੇ ਜਾਂਦੇ ਸੀ, ਇਹ ਹੁਣ ਹੀ ਕਿਉਂ ਫੜੇ ਜਾਂਦੇ ਆ? ਇਹ ਤੇ ਵਿਸ਼ਾ ਹੈਗਾ। ਬਾਕੀ ਅਸੀਂ ਤੇ ਮੰਗ ਕਰਦੇ ਹਾਂ ਸਰਕਾਰ ਕੋ ਕਿ ਸਾਡੀਆਂ ਜਿਹੜੀਆਂ ਭਾਵਨਾ ਨਾ ਸਨਾਤਨੀਆਂ ਦੀਆਂ, ਇਹਨਾਂ ਖਿਲਵਾੜ ਨਾ ਕਰੋ। ਗੁਬਾਰ ਹੁੰਦਾ ਗੁਬਾਰ, ਤੇ ਜਦੋਂ ਗੁਬਾਰ ਦੇਖੋ ਗੁਬਾਰ ਚੜਿਆ ਨਾ ਤੇ ਬੱਦਲ ਫਟੇਗਾ ਤੇ ਬਾਰਿਸ਼ ਆਏਗੀ। ਇਹ ਗੁਬਾਰ ਕਿਸੇ ਨਾ ਕਿਸੇ ਟਾਈਮ ਨਿਕਲ ਜਾਣਾ। ਤੇ ਇਸ ਕਰਕੇ ਸਨਾਤਨੀਆਂ ਨੂੰ ਤੰਗ ਪਰੇਸ਼ਾਨ ਨਾ ਕਰੋ। ਗਊ ਮਾਤਾ ਦਾ ਵੱਧ ਕਰਨਾ ਤੇ ਤਿੰਨ ਸੌ ਦੋ ਦੀ ਧਾਰਾ ਦਾ ਪਰਚਾ ਦਰਜ ਹੋਣਾ ਚਾਹੀਦਾ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਜੀ, ਇਹ ਨਾ ਸਾਨੂੰ ਮਾਰਨਿੰਗ 'ਚ ਇੱਕ ਕੰਪਲੇਂਟ ਮਿਲੀ ਸੀ ਸ਼ਿਵ ਸੈਨਾ ਵਾਲਿਆਂ ਵੱਲੋਂ ਕਿ ਨਾ ਇੱਥੇ ਕਾਊ ਸਲਾਟਰ ਦਾ ਕੰਮ ਚੱਲ ਰਿਹਾ ਆ, ਤੇ ਜਿਹਦੇ ਤੇ ਉਹ ਤੁਰੰਤ ਐਕਸ਼ਨ ਲੈਂਦੇ ਹੋਏ ਸਾਡੀ ਟੀਮ ਗਈ ਉੱਥੇ ਤੇ ਮੌਕੇ ਤੇ ਜਦੋਂ ਪਹੁੰਚ ਕੇ ਦੇਖਿਆ ਗਿਆ ਤੇ ਅਫਸਰਾਂ ਦੀ ਨੌਲੇਜ ਵਿੱਚ ਲਿਆ ਕੇ ਜਦੋਂ ਉਹਨਾਂ ਨੇ ਤਾਲਾ ਤੋੜਿਆ ਅੰਦਰੋਂ, ਤਾਲਾ ਤੋੜ ਕੇ ਜਦੋਂ ਅੰਦਰੋਂ ਚੈੱਕ ਕੀਤਾ ਗਿਆ ਤਾਂ ਇੱਕ ਰੈਫਰੀਜਰੇਟਰ, ਵੱਡਾ ਜਿਹੜਾ ਰੈਫਰੀਜਰੇਟਰ ਹੁੰਦਾ, ਉਹਦੇ ਚੋਂ ਸਾਨੂੰ ਮਤਲਬ ਇਹ ਪਾਰਟਿਕੂਲਰ ਆਈਟਮ ਇਹ ਉੱਥੋਂ ਮਿਲੀ ਸੀਗੀ ਤੇ ਜੋ ਜੋ ਕਿ ਅਸੀਂ ਉੱਥੋਂ ਰਿਕਵਰ ਕਰਕੇ, ਸਾਰਾ ਕੁਝ ਕਰਕੇ, ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਤੇ ਜੋ ਬਣਦੀ ਕਾਰਵਾਈ ਉਹ ਕਰਾਂਗੇ।
ਬੰਦੇ ਅਰੈਸਟ ਹੋਏ ਕੋਈ?
ਹਾਂਜੀ, ਬਿਲਕੁਲ ਜੀ, ਸਾਨੂੰ ਮੌਕੇ ਤੋਂ ਪੰਜ ਜਣੇ ਅਰੈਸਟ ਕੀਤੇ ਗਏ ਆ ਤੇ ਜੋ ਕੁਝ ਜਣੇ ਉੱਥੋਂ ਮੌਕੇ ਤੋਂ ਭੱਜ ਵੀ ਗਏ ਸੀ, ਕਿਉਂਕਿ ਪੁਲਿਸ ਪਾਰਟੀ ਤੋਂ ਬਗੈਰ ਇਹਨਾਂ ਨੇ ਉੱਥੇ ਪਹਿਲਾਂ ਪਹੁੰਚੇ ਸੀਗੇ, ਇਹਨਾਂ ਨੇ ਆਪਣਾ ਕੀਤਾ ਸੀਗਾ ਤੇ ਜਦੋਂ ਤੱਕ ਪੁਲਿਸ ਪਾਰਟੀ ਪਹੁੰਚੀ ਆ ਤੇ ਸਾਨੂੰ ਪੰਜ ਬੰਦੇ ਉੱਥੇ ਮੌਕੇ ਤੋਂ ਮਿਲੇ
ਮੈਮ, ਪਤਾ ਲੱਗਿਆ ਕਿਹਦੇ ਨਾਂ ਤੇ ਫੈਕਟਰੀ ਚੱਲਦੀ ਹੈ?
ਆ। ਜੀ ਬਿਲਕੁਲ, ਅਸੀਂ ਤਸਦੀਕ ਕਰ ਰਹੇ ਹਾਂ। ਸਾਨੂੰ ਹਜੇ ਤੱਕ ਐਗਜ਼ੈਕਟ ਨਹੀਂ ਪਤਾ ਲੱਗਾ ਤੇ ਜਿਵੇਂ ਪਤਾ ਲੱਗਦਾ ਤਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਪਰ ਇਹ ਇੰਨਾ ਪਤਾ ਲੱਗਾ ਵੀ ਇਹ ਜਿਹੜੀ ਫੈਕਟਰੀ ਹੈ, ਇਹ ਲੀਜ਼ ਤੇ ਦਿੱਤੀ ਗਈ ਹੈ।